ਕਰਨਲ ਕੇ ਐਲ ਗੁਪਤਾ ਅਮਰ ਰਹੇ! ਕਰਨਲ ਕੇ ਐਲ ਗੁਪਤਾ ਅਮਰ ਰਹੇ! ਕਰਨਲ ਕੇ ਐਲ ਗੁਪਤਾ ਅਮਰ ਰਹੇ!
शहीदों की चिताओं पर लगेंगे हर वर्ष मेले, वतन पर मिटने वालों का बाकी यही निशान होगा। ਜੀ ਹਾਂ, ਅਜਿਹੀਆਂ ਸਤਰਾਂ ਅੱਜ ਸੱਚ ਹੁੰਦੀਆਂ ਵਿਖਾਈ ਦੇ ਰਹੀਆਂ ਨੇ। ਤਸਵੀਰਾਂ ਸਰਹੱਦੀ ਖੇਤਰ ਦੇ ਪਿੰਡ ਬਮਿਆਲ ਤੋਂ ਵੇਖਣ ਨੂੰ ਮਿਲੀਆਂ, ਜਿੱਥੇ ਅੱਜ ਸ਼ਹੀਦ ਕਰਨਲ ਕਿਸ਼ੋਰੀ ਲਾਲ ਗੁਪਤਾ ਦਾ ਤੀਹਵਾਂ ਸ਼ਹੀਦੀ ਦਿਹਾੜਾ ਮਨਾਇਆ ਗਿਆ। ਉਹ ਅਮਰ ਸ਼ਹੀਦ ਨੂੰ ਯਾਦ ਕਰਦੇ ਹੋਏ ਉਸ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ।
आज शहीद कर्नल के एल गुप्ता, जिन्होंने तेईस सितंबर उन्नीस सौ पचानवे को जम्मू कश्मीर के अखनूर सेक्टर में पाक प्रशिक्षित आतंकियों से लड़ते हुए अपना सुप्रीम सेक्रीफाइस दे दिया। जब उनकी पूरी टीम जो है आतंकियों की घुसपैठ रोकने हेतु वो वहां पे जा रही थी और आतंकियों ने एक माइन वहां पे बिछाई हुई थी, लेकिन बतौर कमांडेंट कर्नल गुप्ता ने अपने साथी सैनिकों को, अपनी पूरी कंपनी को पीछे रखा और खुद आगे गए और एक पांव जो है माइन पे पड़ने से वो वहां पे ब्लास्ट हुआ। गंभीर रूप से जख्मी होने के बावजूद भी पूरी वीरता के साथ आतंकियों से लड़ते हुए अपना वो बलिदान दे गए। आज तीस साल हो गए कर्नल गुप्ता को देश की बलिवेदी पर कुर्बान हुए, लेकिन आज भी ये सीमावर्ती लोग उन्हें एक मसीहा के रूप में जानते हैं। आज शहीद कर्नल के एल गुप्ता की याद में बने सीनियर सेकेंडरी स्कूल में उनका तीसवां बलिदान दिवस जो है आयोजित किया गया, जहां क्षेत्र के लोगों ने, शहीद परिवार ने नम आंखों के साथ अपने इस योद्धा को नमन किया। इस कार्यक्रम में हमारे क्षेत्र के विधायक एवं कैबिनेट मंत्री पंजाब श्री lalchand kataruchak जी ने भी आकर पंजाब सरकार की तरफ से अपनी भावभीनी श्रद्धांजलि अर्पित की। सो शहीदों की याद में आयोजित समारोह जो है समाज में एक देशभक्ति की चेतना प्रज्वलित करते हैं। क्षेत्र के जो जितने भी शहीदों के परिवार है, दस के करीब, उन परिवारों को यहाँ पे बुलाकर उनका सम्मान किया गया। कहते हैं शहीद कभी नहीं मरते, शहीद हमेशा अमर रहते हैं, लेकिन एक शहीद की मौत कब होती है? जब देश, समाज, सरकारें उनको, उनके बलिदान को भुला देते हैं। सो आइए संकल्प करें, कर्नल गुप्ता की शहादत के तीस सालों बाद की जो शमा ऐसे योद्धाओं ने प्रज्वलित करी, सभी देशवासी अपनी भाईचारे का, अपनी देशभक्ति का तिल उसमें डालते रहें और वो शमा इसी तरह प्रज्वलित होकर देश में, समाज में एक लौ जो है प्रज्वलित करते रहे, लोगों को देशभक्ति के साथ जोड़ते रहे। एक बार फिर मैं इस भूमि को शत शत नमन करता हूं, वंदन करता हूं और शहीद कर्नल के एल गुप्ता के परिजनों को भी मैं प्रणाम करता हूं, वंदन करता हूं, जिन्होंने ऐसा सपूत पैदा कर देश पर समर्पित कर दिया। धन्यवाद। जय हिंद, जय भारत।
ਸਰ, ਅੱਜ ਸ਼ਹੀਦੀ ਦਿਹਾੜਾ ਮਨਾਇਆ ਗਿਆ।
ਅ, ਬਿਲਕੁਲ, ਇੱਕ ਪਾਸੇ ਅ, ਜਿੱਥੇ ਅਸੀਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਸਹਿਜੇ ਸਹਿਜੇ ਉੱਠ ਰਹੇ ਹਾਂ, ਸੰਭਲ ਰਹੇ ਹਾਂ, ਸੋ ਨਾਲ ਦੀ ਨਾਲ ਸਾਡੀਆਂ ਉਹ ਅ, ਜਿਹੜੀਆਂ ਕੁਰਬਾਨੀਆਂ ਨੇ ਸ਼ਹੀਦਾਂ ਦੀਆਂ, ਉਹਨਾਂ ਨੂੰ ਵੀ ਅ, ਜਿਹੜਾ ਯਾਦ ਕੀਤਾ ਜਾ ਰਿਹਾ। ਸੋ ਅੱਜ ਸ਼ਹੀਦ ਕਿਸ਼ੋਰੀ ਲਾਲ ਗੁਪਤਾ ਜੀ, ਜਿਹੜੇ ਮੇਰੀ ਵਿਧਾਨ ਸਭਾ ਦੇ ਬਹੁਤ ਵੱਡੇ ਪਿੰਡ ਬਮਿਆਲ ਦੇ ਵਸਨੀਕ ਸਨ ਔਰ ਅੱਜ ਤੋਂ ਤੀਹ ਸਾਲ ਪਹਿਲਾਂ ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਅੰਦਰ ਅੱਤਵਾਦੀਆਂ ਦਾ ਮੁਕਾਬਲਾ ਕਰਦਿਆਂ ਸ਼ਹਾਦਤ ਦਾ ਜਾਮ ਕੀਤਾ। ਸੋ ਅੱਜ ਕਰਨਲ ਕਿਸ਼ੋਰੀ ਲਾਲ ਗੁਪਤਾ ਜੀ ਦੀ ਤੀਹਵੀਂ ਅ, ਵਰਸੀ ਸੀਗੀ, ਉਹਨਾਂ ਨੂੰ ਅ, ਯਾਦ ਕੀਤਾ, ਉਹਨਾਂ ਨੂੰ ਨਮਨ ਕੀਤਾ ਔਰ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਸਾਰੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਸਮਝਦੇ ਹਾਂ। ਸੋ ਅ, ਪੰਜਾਬ ਦੀ ਧਰਤੀ ਦਾ ਚੱਪਾ ਚੱਪਾ ਕਿਸੇ ਨਾ ਕਿਸੇ ਰੂਪ 'ਚ ਇਸ ਮੁਲਕ ਦੀ ਆਜ਼ਾਦੀ ਦੇ ਲਈ ਤੇ ਆਜ਼ਾਦੀ ਤੋਂ ਬਾਅਦ ਇਸ ਮੁਲਕ ਦੀ ਏਕਤਾ ਅਖੰਡਤਾ ਦੇ ਲਈ ਕੁਰਬਾਨੀਆਂ ਦੇਣ ਦਾ ਅ, ਇੱਕ ਸਾਨਾ ਮਤਾ ਇਤਿਹਾਸ ਸਾਡੇ ਅ, ਪੰਜਾਬੀਆਂ ਕੋਲ ਹੈਗਾ। ਸੋ ਅੱਜ ਉਹਨਾਂ ਦੇ ਵਿੱਚੋਂ ਇੱਕ ਚਮਕਦੇ ਧਰੁਵ ਤਾਰੇ ਦੀ ਤਰ੍ਹਾਂ ਸ਼ਹੀਦ ਅ, ਕਿਸ਼ੋਰੀ ਲਾਲ ਗੁਪਤਾ ਜੀ ਦਾ ਅੱਜ ਤੀਹਵਾਂ ਜਿਹੜਾ ਸ਼ਹੀਦੀ ਦਿਵਸ ਮਨਾਇਆ। ਸੋ ਮੈਂ ਮਾਨ ਸਰਕਾਰ ਵੱਲੋਂ, ਆਪਣੇ ਵੱਲੋਂ ਵੀ ਜਿੱਥੇ ਉਹਨਾਂ ਨੂੰ ਸ਼ਰਧਾ ਸੁਮਨ ਕਰਦਾ, ਉੱਥੇ ਜ਼ਰੂਰ ਇਹ ਲੋਕਾਂ ਨੂੰ ਅਪੀਲ ਕਰਾਂਗਾ ਕਿ ਅ, ਇਸ ਅਮੁੱਲੇ ਵਿਰਾਸਤ ਨੂੰ ਸਾਂਭ ਕੇ ਰੱਖਣਾ ਔਰ ਇਹਨਾਂ ਦਿਨਾਂ ਦੇ ਉੱਤੇ ਅ, ਆ ਕੇ ਉਹਨਾਂ ਨੂੰ ਯਾਦ ਕਰਨਾ ਸਾਡੇ ਲਈ ਇੱਕ ਸਾਡਾ, ਮੈਂ ਸਮਝਦਾ ਵੀ ਪ੍ਰਾਇਮਰੀ ਕੰਮ ਹੈਗਾ। ਸੋ ਮਾਨ ਸਾਹਿਬ ਦੀ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਕੋਈ ਵੀ ਕੈਜੂਅਲਟੀ, ਵਾਟਰ ਕੈਜੂਅਲਟੀ ਹੁੰਦੀ ਹੈ, ਚਾਹੇ ਉਹ ਆਰਮੀ 'ਚ ਹੋਵੇ, ਚਾਹੇ ਅਰਧ ਸੈਨਿਕ ਬਲਾਂ 'ਚ ਹੋਵੇ, ਚਾਹੇ ਪੰਜਾਬ ਦੇ ਕਿਸੇ ਕਰਮਚਾਰੀ ਦੀ ਹੋਵੇ, ਉਹਨੂੰ ਅਹ, ਜਿਹਨੂੰ ਸ਼ਹੀਦ ਦਾ ਦਰਜਾ ਮਿਲਦਾ, ਉਹਨੂੰ ਇੱਕ ਕਰੋੜ ਰੁਪਇਆ ਰਾਸ਼ੀ ਸਰਕਾਰ ਵੱਲੋਂ ਸਨਮਾਨ ਰਾਸ਼ੀ ਦੇ ਪਰਿਵਾਰ ਦੇ ਅਹ, ਅਹ, ਸਦੱਸਿਆ ਨੂੰ ਅਹ, ਜਿਨ੍ਹਾਂ ਨੇ ਗਵਾਇਆ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਸੋ ਯੋਜਨਾ ਵੀ ਪੰਜਾਬ 'ਚ ਕੰਮ ਕਰ ਰਹੀ ਹੈ ਔਰ ਭਾਵੇਂ ਪੈਸੇ ਦਾ ਮਨੁੱਖ ਦੀ ਜ਼ਿੰਦਗੀ ਦੇ ਨਾਲ ਉਹ ਲੈਵਲ ਨਹੀਂ ਬਣਦਾ, ਲੇਕਿਨ ਚਲੇ ਜਾਣ ਤੋਂ ਬਾਅਦ ਪਰਿਵਾਰ ਨੂੰ ਇੱਕ ਧਰਾਸ ਮਿਲਦਾ, ਇੱਕ ਹੌਸਲਾ ਮਿਲਦਾ ਵੀ ਕੋਈ ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਔਰ ਅੱਜ ਮੈਂ ਐਲਾਨ ਵੀ ਕੀਤਾ ਕਿ ਜਿੱਥੇ ਉਹਨਾਂ ਦਾ ਅ, ਬੁੱਤ ਲੱਗਾ, ਉਹਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਜਾਂ ਉਹਦੇ ਗੇਟ ਨੂੰ ਹੋਰ ਸਵਾਰਨ ਦੇ ਲਈ ਜੋ ਵੀ ਡਿਮਾਂਡ ਆਈ ਹੈ ਪਿੰਡ ਵੱਲੋਂ, ਉਹਨੂੰ ਜਲਦੀ ਅਸੀਂ ਪੂਰਾ ਕਰਾਂਗੇ।